ਕਲ ਫਗਵਾੜੇ ਦੇ ਵਿੱਚ ਇੱਕ ਮਨਪਾਗੀ ਘਟਨਾ ਵਾਪਰੀ ਸੀ ਜਿਸ ਦੇ ਵਿੱਚ ਇੱਕ ਕੁੱਟਮਾਰ ਦੀ ਘਟਨਾ ਵਾਪਰੀ ਸੀ ਤੇ ਜਿਸ ਦੇ ਤਹਿਤ ਐਫ ਆਈ ਆਰ ਨੰਬਰ 264 ਰਜਿਸਟਰ ਕੀਤੀ ਗਈ ਸੀ ਇਸ ਸੰਬੰਧੀ ਤੁਹਾਨੂੰ ਸਭ ਨੂੰ ਜਾਣਕਾਰੀ ਹੋਏਗੀ ਤੇ ਐਸ ਪਰ ਦੀ अर्ਲయర్ ਬਰੀਫਿੰਗ ਸਾਡੇ ਪੁਲਿਸ ਵੱਲੋਂ ਐਫ ਆਈ ਆਰ ਰਜਿਸਟਰ ਕਰਨ ਦੇ ਬਾਅਦ ਵੱਖ-ਵੱਖ ਟੀਮਾਂ ਨੂੰ ਡਿਪਲੋਏ ਕੀਤਾ ਗਿਆ ਸੀ ਤਾਂ ਕਿ ਅਕਿਊਜ਼ ਨੂੰ ਐਪ੍ਰੀਹੈਂਡ ਕੀਤਾ ਜਾ ਸਕੇ ਤੇ ਇਸ ਵਿੱਚ ਸ਼੍ਰੀ ਗੌਰਵ ਦੂਰਾ ਆਈਪੀਐਸ ਐਸਐਸਪੀ ਕਪੂਰਥਲਾ ਦੇ ਦਿਸ਼ਾ ਨਿਰਦੇਸ਼ ਹੇਟ ਫਗਵਾੜਾ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ ਕਿ ਇੱਕ ਅਕਿਊਜ਼ਡ ਹੈ ਦੇ ਵਿੱਚ ਕਨੋਜ ਜਿਸ ਦਾ ਨਾਮ ਹੈ ਅਸੀਂ ਐਪਰੀਹੈਂਡ ਕੀਤਾ ਤੇ ਜਿਹੜਾ ਮੌਕੇ ਤੇ ਗੋਲੀ ਚੱਲਣ ਦੀ ਗੱਲ ਐਸ ਪਰ ਇਨਫੋਰਮੇਸ਼ਨ ਪੁਲਿਸ ਨੂੰ ਸਾਹਮਣੇ ਆਈ ਸੀ ਤੇ ਜਿਹੜਾ ਉਸ ਜਗ੍ਹਾ ਤੇ ਵੈਪਨ ਯੂਜ਼ ਹੋਇਆ ਉਹ ਪੁਲਿਸ ਵੱਲੋਂ ਰਿਕਵਰ ਕਰ ਲਿਆ ਗਿਆ ਤੇ ਇਹ ਇੱਕ ਦੇਸੀ ਪਿਸਟਲ ਹੈ ਤੇ ਇਹਦੀ ਰਿਕਵਰੀ ਪੁਲਿਸ ਵੱਲੋਂ ਕੀਤੀ ਗਈ ਹੈ ਬਾਕੀ ਟੀਮ ਜਿਹੜਾ ਮੇਨ ਅਕਿਊਜ਼ਡ ਹੈ ਇਹਦਾ ਉਹਦੀ ਭਾਲ ਵਿੱਚ ਲੱਗੀਆਂ ਹੋਈਆਂ ਤੇ ਜਿਸ ਤਰ੍ਹਾਂ ਇਹ ਕੋਈ ਸਫਲਤਾ ਹਾਸਲ ਹੁੰਦੀ ਹੈ ਪੁਲਿਸ ਵੱਲੋਂ ਤੁਹਾਨੂੰ ਇਨਫਾਰਮ ਕੀਤਾ ਜਾਏਗਾ ਮੈਮ ਕਿੰਨੀਆਂ ਗੋਲੀਆਂ ਚੱਲੀਆਂ ਸਾਹਮਣੇ ਆਇਆ ਕੁਝ ਉਹ ਅਸੀਂ ਪਿਸਟਲ ਨੂੰ ਅੱਗੇ ਫਰੈਂਜ਼ਿਕ ਜਾਂਚ ਲਈ ਭੇਜਾਂਗੇ ਤੇ ਜਦੋਂ ਮੇਨ ਅਕਿਊਜ਼ਡ ਫੜੇ ਗਏ ਉਹਨਾਂ ਤੋਂ ਸਾਹਮਣੇ ਆਏਗੀ ਇਹ ਗੱਲ ਹੱਲੇ ਇਹ ਸਾਰਾ ਕੁਝ ਇਨਵੈਸਟੀਗੇਸ਼ਨ ਦਾ ਮੈਟਰ ਹੈ ਮੈਮ ਪਿਸਟਲ ਕਿਹੜਾ ਆ? ਦੇਸੀ ਹੈ। ਦੇਸੀ ਹੈ ਤੇ ਕਿੰਨੇ ਰੋਂਦ ਕਿੰਨੇ ਬਰਾਮਦ ਹੋਈ? ਰੋਂਦ ਨਾਲ ਬਰਾਮਦ ਨਹੀਂ ਹੋਈ। ਸਿਰਫ ਪਿਸਟਲ ਬਰਾਮਦ ਹੈ।